ਉਹਨੂੰ ਅਜੇ ਤੱਕ ਹਲੂਨ ਮੀਟਿੰਗਾਂ ਲੱਗ ਰਿਹਾ ਲੱਗਿਆ ਤਾਂ ਕੀ ਕਹਿੰਦੇ ਆ ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਹੈ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸਰਾ ਕਰਾ ਕੇ ਕਾਉਂਟ ਪਰ ਮੁੱਦੇ ਦੇਖੋ ਪੰਜਾਬ ਦੇ ਚ ਪਹਿਲੀ ਗੱਲ ਦਾ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਵੱਜਾਂਗੇ ਕਿ ਦੇਸ਼ ਜਿਸ ਦਾ ਮੋਦੀ ਸਰਕਾਰ ਚੱਲ ਰਹੀ ਹੈ ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਾ ਫਿਰ ਦੇਸ਼ ਨਾਲ ਬਜਣਾ ਨਾ ਡੈਮੋਕ੍ਰੇਸੀ ਬਚਣੀ ਹੈ ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਾਂ ਕੀ ਕਰਨੀ ਸਰਕਾਰ ਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਉੱਥੇ ਜਾ ਵੀ ਨਹੀਂ ਲੜ ਰਿਹਾ ਗਾਇਸ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਲੜ ਰਿਹਾ ਤਾਂ ਕੀ ਲੱਗਾ ਕੋਈ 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 ਵੀ ਲੜ ਸਕਦਾ ਜੀ ਇਲੈਕਸ਼ਨ ਤੋਂ ਜਨ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਿੰਨਾ ਇੱਕ ਮਾਇਆ ਸਾਹਿਬ ਤਾਂ ਚੱਲੇ ਹੋਏ ਕਾਰ ਤੂਸ ਚਲੋ ਉਹਨਾਂ ਦੇ ਕਹੀ ਜਾਂਦੀ ਅਸੀਂ ਤਾਂ ਕਹਿੰਦੇ ਸਰਕਾਰ ਯੋ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰ ਤੂਸ ਜੇ ਹੈਗੇ ਆ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਨੇ ਦੱਸ ਲੋਕਾਂ ਨੇ ਦੱਸਣਾ ਕੋਟਰ ਦੱਸਣਾ ਹੋਰ ਕੋਈ ਅੱਜ ਤਹਾਨੂੰ ਨਹੀਂ ਦਵਾ ਲੰਗਿਆ ਤਾਂ ਕੀ ਕਹਿੰਦੇ ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸਲ ਕਰਾ ਕੇ ਕੌਣ ਕਰੀ ਰੋਡ ਲੈ ਪਾ ਕਿਹੜੇ ਕਿਹੜੇ ਹੁਣ ਤੇ ਲੈ ਕੇ ਚੱਲੇ ਨਹੀਂ ਮੁੱਦੇ ਦੇਖੋ ਪੰਜਾਬ ਦੇ ਵਿੱਚ ਪਹਿਲੀ ਗੱਲ ਦਾ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਵੱਜਾਂਗੇ ਕਿ ਦੇਸ਼ ਜਿਸ ਦਾ ਮੋਦੀ ਸਰਕਾਰ ਚੱਲ ਰਹੀ ਹੈ ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਫਿਰ ਦੇਸ਼ ਨਾ ਬਚਣਾ ਨਾ ਡੈਮੋਕ੍ਰੇਸੀ ਬਚਣੀ ਹੈ ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਾਂ ਕੀ ਕਰਨੀ ਸਰਕਾਰ ਦਾ ਪਹਿਲਾ ਸਾਡਾ ਮੁੱਦਾ ਹੈ મોદી ਨੂੰ ਹਟਾਉਣਾ મોદી ਉਹ ਪੰਜਾਬ ਨੀਵਾਸੀ ਕੋ ਲੜ ਰਿਹਾ ਹੈ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕੀ ਲੰਗਾ ਕੋਈ ਕੋਈ ਦੇ ਕੋਈ ਵੀ ਲੜ ਸਕਦਾ ਹੈ ਜੀ ਇਲੈਕਸ਼ਨ ਹੋ ਕੇ ਜਦੋਂ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਿਹਾ ਕਬਾਇਆ ਸਾਹਿਬਾਂ ਚੱਲੇ ਹੋਏ ਕਾਰਕੂ ਚ ਚਲੋ ਉਹਨਾਂ ਦੇ ਕਈ ਯਾਰ ਵੀ ਅਸੀਂ ਤਾਂ ਕਰ ਸਾਰੇ ਸਤਕਾਰ ਯੋ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਕੂ ਦੇ ਹੈਗੇ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਦੇ ਦੱਸ ਲੋਕਾਂ ਨੇ ਦੱਸਣਾ ਵੋਟਰ ਦੱਸ ਸੋ ਉਹ ਅਜਿਹਾ ਨਿਯਮ ਦੇ ਵਾਰ ਲੰਗਿਆ ਗਿਆ ਤਾਂ ਕੀ ਕਹਿੰਦੇ ਆ ਕਾਂਗਰਸਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਹੈ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸਰ ਕਰਾ ਕੇ ਕਾਂਗਰਸ ਨਹੀਂ ਮੁੱਦੇ ਦੇਖੋ ਪੰਜਾਬ ਦੇ ਚ ਪਹਿਲੀ ਗੱਲ ਦਾ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਵੱਜਾਂਗੇ ਕਿ ਦੇਸ਼ ਜਿਸ ਦਾ ਮੋਦੀ ਸਰਕਾਰ ਚੱਲ ਰਹੀ ਹੈ ਕਿ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਾ ਫਿਰ ਦੇਸ਼ ਨਾਲ ਬਜਣਾ ਨਾ ਡੈਮੋਕ੍ਰੇਸੀ ਬਚਣੀ ਹੈ ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਾਂ ਕੀ ਕਰਨੀ ਸਰਕਾਰ ਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਜੀ ਜਿਹੜੇ ਜੀ ਬਾਰੇ ਕੋ ਲੜ ਰਿਹਾ ਹੈ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕੋਈ ਲੱਗਾ ਕੋਈ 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 ਵੀ ਲੜ ਸਕਦਾ ਹੈ ਜੀ ਇਲੈਕਸ਼ਨ ਤੋਂ ਜਦੋਂ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਿੰਨਾ ਇੱਕ ਮਾਇਆ ਸਾਹਿਬ ਤਾਂ ਚੱਲੇ ਹੋਏ ਕਾਰਪੂਸ ਚਲੋ ਉਹਨਾਂ ਦੇ ਕਹੀ ਜਾਂਦੇ ਅਸੀਂ ਤਾਂ ਕਹਿੰਦੇ ਸਭਰੇ ਸਤਕਾਰਯੋਗ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਪੂਸ ਦੇ ਹੈਗੇ ਆ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਨੇ ਦੱਸ ਲੋਕਾਂ ਨੇ ਦੱਸਣਾ ਕੋਟਰ ਦੱਸਣਾ ਹੋਰ ਕੋਈ ਅੱਜ ਤਹਾਨੂੰ ਨਹੀਂ ਦਵਾ ਲੰਗਿਆ ਤਾਂ ਕੀ ਕਹਿੰਦੇ ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸੋ ਕਾ ਕੇ ਕੌਣ ਕੋਰ 3 ਰੋਡ ਲੈ ਆ ਕਿਹੜੇ ਕਿਹੜੇ ਉੱਤੇ ਲੈ ਕੇ ਚੱਲੇ ਨਹੀਂ ਮੁੱਦੇ ਦੇਖੋ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਵੱਜਾਂਗੇ ਕਿ ਦੇਸ਼ ਜਿਸ ਦਾ ਮੋਦੀ ਸਰਕਾਰ ਚੱਲ ਰਹੀ ਹੈ ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਇਹ ਦੇਸ਼ ਨਾ ਬਚਣਾ ਨਾ ਡੈਮੋਕ੍ਰੇਸੀ ਬਣੀ ਨਾ ਅਸੀਂ ਜਿਹੜਾ ਇੱਥੇ ਕਿਸੇ ਨੇ ਤਾਂ ਕੀ ਕਰਨੀ ਸਰਕਾਰੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਉਹ ਜਿਆਦਾ ਮੀਡੀਆ ਕੋ ਲੜ ਰਿਹਾ ਗਾ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕਿ ਲੱਗਦਾ ਕੋਈ ਕੋਈ ਦੇ ਕੋਈ ਵੀ ਲੜ ਸਕਦਾ ਜੀ ਇਲੈਕਸ਼ਨ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਣਾ ਕਮਾਇਆ ਸਾਹਿਬ ਤਾਂ ਚੱਲੇ ਹੋਏ ਕਾਰਸੂਤ ਚਲੋ ਉਹਨਾਂ ਦੇ ਕਈ ਯਾਰ ਵੀ ਅਸੀਂ ਤਾਂ ਕਰ ਸਾਰੇ ਸਤਕਾਰ ਯੋ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਸੂਤ ਦੇ ਹੈਗੇ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਦੇ ਦੱਸ ਲੋਕਾਂ ਨੇ ਦੱਸਣਾ